ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਦਾਸ ਜਥੇਦਾਰ ਬਾਬਾ ਜਸਪ੍ਰੀਤ ਸਿੰਘ, ਮੁਖੀ ਮਿਸਲ ਸ਼ਹੀਦ ਬਾਬਾ ਉਦੇ ਸਿੰਘ ਜੀ ਤਰਨਾ ਦਲ ਦਾ ਦਾਸ ਮੁਖੀ ਆ।
ਬਾਬਾ ਜੀ, ਅਸੀਂ ਅਰਜ਼ ਕਰਨਾ ਚਾਹੁੰਦੇ ਹਾਂ ਕਿ ਆਪਣੀ ਕਿਸਾਨੀ ਮੁੱਦਾ ਬੜਾ ਭਖਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਕਿਸਾਨੀ ਮੁੱਦਾ ਵੇਖੋ, ਅੱਗੇ ਵੀ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਇੱਕੀ ਦੇ ਵਿੱਚ ਮੋਰਚਾ ਲੱਗਾ ਸੀਗਾ, ਉਦੋਂ ਪੂਰਾ ਡੇਢ ਸਾਲ ਸਾਲ ਤੋਂ ਉੱਤੇ ਮੋਰਚਾ ਜਿਹੜਾ ਚੱਲਿਆ ਸੀਗਾ ਔਰ ਮੋਦੀ ਸਰਕਾਰ ਨੇ ਇਹ ਮੰਗਾਂ ਪਹਿਲਾਂ ਵੀ ਇਹ ਮੰਨੀਆਂ ਸੀਗੀਆਂ ਤੇ ਫਿਰ ਮੰਨ ਕੇ ਜਿਹੜੀ ਇਹ ਸਰਕਾਰ ਮੁਨਕਰ ਹੋਈ ਆ, ਕਿਉਂਕਿ ਕਿਸਾਨਾਂ ਦੇ ਨਾਲ ਬਹੁਤ ਜ਼ਿਆਦਾ ਇਹਨਾਂ ਨੇ ਧੋਖਾ ਕੀਤਾ। ਮੈਂ ਸਮਝਦਾ ਕਿ ਮੰਗਾਂ ਮੰਨ ਕੇ ਫਿਰ ਦੁਬਾਰਾ ਜਿਹੜਾ ਉਹਨਾਂ ਨੂੰ ਜਲੀਲ ਕੀਤਾ ਤੇ ਉਹ ਵਿਚਾਰੇ ਫਿਰ ਆਪਣੇ ਘਰ-ਬਾਰ ਛੱਡ ਕੇ, ਬਾਲ ਬੱਚੇ ਛੱਡ ਕੇ, ਆਪਣੀਆਂ ਜਿਹੜੀਆਂ ਪੈਲੀਆਂ ਛੱਡ ਕੇ, ਕਾਰੋਬਾਰ ਛੱਡ ਕੇ ਉਹ ਫਿਰ ਅੱਜ ਉਹ ਸੜਕਾਂ ਤੇ ਰੁਲ ਰਹੇ ਆ। ਮੋਦੀ ਸਰਕਾਰ ਧੱਕਾ ਕਰ ਰਹੀ ਹੈ ਕਿਸਾਨਾਂ ਦੇ ਨਾਲ। ਅੱਗੇ ਵੀ ਸਾਡੇ ਨਿਹੰਗ ਸਿੰਘ ਜਥੇਬੰਦੀਆਂ ਨੇ, ਸਿੰਘ ਸਾਹਿਬ ਜਥੇਦਾਰ ਬਾਬਾ ਮਾਨ ਸਿੰਘ ਜੀ ਛਿਆਨਵੇਂ ਕਰੋੜੀ, ਬਾਬਾ ਰਾਜਾ ਰਾਜ ਸਿੰਘ, ਬਾਬਾ ਕੁਲਵਿੰਦਰ ਸਿੰਘ ਜੀ, ਜਥੇਦਾਰ ਬਾਬਾ ਨਰੈਣ ਸਿੰਘ ਜੀ, ਹੋਰ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਕਿਸਾਨਾਂ ਦੇ ਨਾਲ ਉਦੋਂ ਮੋਢੇ ਨਾਲ ਮੋਢਾ ਲਾ ਕੇ ਸਾਥ ਦਿੱਤਾ ਸੀਗਾ।
ਜੀ,
ਤੇ ਅੱਜ ਵੀ ਜੇਕਰ ਸਾਨੂੰ ਉਹ ਸੱਦਣਗੇ, ਪੰਥ ਦੀ ਸ਼ਰਨ ਦੇ ਵਿੱਚ ਆਣਗੇ ਤੇ ਅਸੀਂ ਜ਼ਰੂਰ ਉੱਥੇ ਜਾਵਾਂਗੇ, ਕਿਉਂਕਿ ਉਹ ਇੱਕ ਆਪਣੇ ਪੇਟ ਦੀ ਪੂਰਤੀ ਵਾਸਤੇ ਕਹਿ ਲਈਏ ਕਿਸਾਨ ਬੈਠੇ ਆ, ਕਿਉਂਕਿ ਅਸੀਂ ਕਦੇ ਵੀ ਉਹਨਾਂ ਦੀ ਪਿੱਠ ਨਹੀਂ ਲੱਗਣ ਦੇਵਾਂਗੇ, ਕਿਉਂਕਿ ਉਹ ਪੰਜਾਬ ਦੇ ਜਾਏ ਆ, ਪੰਜਾਬ 'ਚ ਜਨਮੇ ਆ। ਅਸੀਂ ਇਹਨਾਂ ਦੇ ਨਾਲ ਪੂਰੇ ਤਤਪਰ ਹੋ ਕੇ ਅਸੀਂ ਜਿੰਨਾ ਚਿਰ ਵੀ ਉਹ ਸੰਘਰਸ਼ ਮੋਰਚਾ ਚੱਲੂਗਾ, ਅਸੀਂ ਆਪਣੀ ਜਥੇਬੰਦੀ ਦੇ ਸਮੇਤ, ਘੋੜਿਆਂ ਦੇ ਸਮੇਤ, ਦਲ ਪੰਥ ਦੇ ਸਮੇਤ ਅਸੀਂ ਡਟਾਂਗੇ। ਪਰ ਉਦੋਂ ਜਦੋਂ ਉਹ ਪੰਥ ਦੀ ਅਗਵਾਈ ਮੰਗਣਗੇ, ਅਸੀਂ ਉਦੋਂ ਜਾਵਾਂਗੇ। ਅੰਮ੍ਰਿਤਪਾਲ ਸਿੰਘ ਵੇਖੋ, ਜਦੋਂ ਵੀ ਕੋਈ ਪੰਜਾਬ ਦਾ ਭਲਾ ਚਾਹੁਣ ਵਾਸਤੇ ਜਾਂ ਨੌਜਵਾਨੀ ਸਾਡੀ ਜਿਹੜੀ ਦੂਜੇ ਰਸਤੇ ਜਾ ਰਹੀ ਆ, ਨਸ਼ਿਆਂ ਦੀ ਦਲਦਲ ਲਾ ਲਈਏ, ਪਤਿਤ ਪੁਣੇ ਵੱਲ ਲਾ ਲਈਏ, ਜਦੋਂ ਕੋਈ ਸੂਰਮਾ ਕੋਈ ਪੰਥ ਦੀ ਸੇਧ ਦੇਣ ਵਾਸਤੇ ਆਂਦਾ ਹੈ ਤੇ ਉਦੋਂ ਉਦੋਂ ਹੀ ਸਰਕਾਰਾਂ ਦੀਆਂ ਅੱਖਾਂ ਦੇ ਵਿੱਚ ਰੜਕਣ ਲੱਗ ਜਾਂਦਾ ਹੈ। ਭਾਈ ਅੰਮ੍ਰਿਤਪਾਲ ਸਿੰਘ ਇੱਕ ਬਾਹਰਲੀ ਕੰਟਰੀ ਛੱਡ ਕੇ ਪੰਜਾਬ ਦੀ ਧਰਤੀ ਤੇ ਆ ਕੇ ਉਹਨੇ ਅੰਮ੍ਰਿਤਪਾਨ ਪਹਿਲਾਂ ਆਪ ਕੀਤਾ। ਅੰਮ੍ਰਿਤ ਛਕ ਕੇ ਫਿਰ ਉਹ ਪੂਰਾ ਤਿਆਰ ਬਰ ਤਿਆਰ ਹੋ ਕੇ ਨੌਜਵਾਨੀ ਨੂੰ ਅੰਮ੍ਰਿਤ ਛਕਾਉਣ ਲੱਗਾ, ਵਹੀਰਾਂ ਕੱਢਣ ਲੱਗੇ ਤੇ ਸਾਡੀ ਪੰਜਾਬ ਦੀ ਸਰਕਾਰ ਜਿਹੜੀ ਭਗਵੰਤ ਮਾਨ ਦੀ ਸਰਕਾਰ, ਉਹਨੂੰ ਬਰਦਾਸ਼ਤ ਨਹੀਂ ਹੋਇਆ, ਕਿਉਂਕਿ ਪੰਜਾਬ ਦੀ ਸਰਕਾਰ ਕੋਈ ਵੀ ਹੋਵੇ, ਉਹ ਨਹੀਂ ਚਾਹੁੰਦੀ ਕਿ ਨੌਜਵਾਨ ਸਾਡੇ ਕੋਲ ਆਪਣੇ ਹੱਕ ਮੰਗ ਲੈਣ ਉਹ ਚਾਹੁੰਦੇ ਆ ਕਿ ਇਹ ਅਨਪੜ੍ਹ ਰਹਿਣ ਔਰ ਨਸ਼ਿਆਂ ਦੀ ਦਲਦਲ ਦੇ ਵਿੱਚ ਰਹਿਣ, ਕਿਉਂਕਿ ਇਹ ਨਸ਼ਾ ਕਿਤੇ ਅੱਜ ਦਾ ਨੀਗਾ, ਪਿਛਲੀਆਂ ਸਰਕਾਰਾਂ ਤੋਂ ਹੀ ਚੱਲ ਰਿਹਾ। ਪਰ ਜੇ ਕੋਈ ਇਸ ਬੰਨੇ ਆਂਦਾ, ਕੋਈ ਭਲਾ ਚਾਹੁੰਦਾ, ਪਰ ਸਰਕਾਰਾਂ ਨਹੀਂ ਮਤਲਬ ਕਿ ਪੰਜਾਬ ਨੂੰ ਚੰਗੇ ਰਾਹ ਪਾਉਣੀਆਂ ਚਾਹੁੰਦੀਆਂ ਸਰਕਾਰਾਂ। ਤੇ ਮੈਂ ਸਮਝਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਿਨਾਂ ਸ਼ਰਤ ਤੇ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ। ਕੋਈ ਉਹਨਾਂ ਨੇ ਕੋਈ ਐਸਾ ਕਰਮ ਨਹੀਂ ਕੀਤਾ ਕਿ ਜਿਹੜਾ ਕੋਈ ਪੰਜਾਬ ਦੇ ਨਾਲ ਕੋਈ ਇਹੋ ਜਿਹਾ ਕੋਈ ਕੀਤਾ ਹੋਵੇ ਕਿ ਪੰਜਾਬ ਦਾ ਨੁਕਸਾਨ ਪਹੁੰਚਿਆ ਹੋਵੇ। ਜੇਕਰ ਉਹਨਾਂ ਦੀਆਂ ਸੇਵਾਵਾਂ ਨੂੰ ਵੇਖਦੇ ਹਾਂ ਆਪਾਂ ਤੇ ਬੜੇ ਨੌਜਵਾਨਾਂ ਨੂੰ ਉਹਨਾਂ ਨੇ ਅੰਮ੍ਰਿਤ ਛਕਾਇਆ। ਭਗਵੰਤ ਮਾਨ ਨੂੰ ਚਾਹੀਦਾ ਕਿ ਉਹਨਾਂ ਨੂੰ ਬਿਨਾਂ ਸ਼ਰਤ ਤੇ ਰਿਹਾ ਕਰੇ। ਅਜੇ ਕਿ ਪਰਿਵਾਰ ਜਿਹੜਾ ਭਾਵੇਂ ਕਿ ਉਹਨਾਂ ਦੀ ਮੰਗ ਕਰਦਾ ਕਿ ਉਹਨਾਂ ਨੂੰ ਡਿਬਰੂਗੜ੍ਹ ਤੋਂ ਪੰਜਾਬ ਦੀਆਂ ਜੇਲ੍ਹਾਂ 'ਚ ਲਿਆਂਦਾ ਜਾਵੇ, ਪਰ ਅਸੀਂ ਤਾਂ ਇਹ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਪੰਜਾਬ ਦੀ ਲਿਆ ਪੰਜਾਬ ਦੀਆਂ ਜੇਲ੍ਹਾਂ ਤੋਂ ਲਿਆਉਣ ਤੋਂ ਲਿਆਉਣ ਦੀ ਜਗ੍ਹਾ ਉਹਨਾਂ ਨੂੰ ਰਿਹਾ ਕਰਨਾ ਚਾਹੀਦਾ, ਤਾਂ ਕਿ ਨੌਜਵਾਨ ਜਿਹੜੇ ਪਿੱਛੇ ਜਾ ਚੁੱਕੇ ਆ ਸਾਡੇ, ਉਹਨਾਂ ਨੂੰ ਫਿਰ ਦੁਬਾਰਾ ਅੰਮ੍ਰਿਤ ਛਕਾ ਕੇ ਉਹਨਾਂ ਨੂੰ ਗੁਰੂ ਦੇ ਲੜ ਲਾਇਆ ਜਾ ਸਕੇ। ਔਰ ਅਸੀਂ ਪਰਿਵਾਰ ਦੇ ਨਾਲ ਵੀ ਪੂਰੇ ਤਤਪਰ ਤਤ ਹੋ ਕੇ ਅਸੀਂ ਤਿਆਰ ਬਰ ਤਿਆਰ ਹੋ ਕੇ ਨਾਲ ਖਲੋਤੇ ਹਾਂ। ਭਾਵੇਂ ਕਿ ਅੰਮ੍ਰਿਤਪਾਲ ਮਹਿਰੋਂ ਜਿਹੜਾ ਬੜਾ ਸੋਸ਼ਲ ਮੀਡੀਆ ਤੇ ਸਰਗਰਮ ਹੋਣ ਵਾਸਤੇ ਬਹੁਤ ਮਤਲਬ ਕਿ ਵੀਡੀਓ ਬਣਾ ਕੇ ਪਾ ਰਹੇ ਆ, ਮੈਂ ਸਮਝਦਾ ਕਿ ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ ਕੋਈ ਇੰਨੀਆਂ ਵੀ ਵਿਹਲੀਆਂ ਨਹੀਂ ਗੀਆਂ ਕਿ ਜਿਹੜਾ ਕੋਈ ਆਪੇ ਹੀ ਮੁਹਾਰੇ ਹੋ ਕੇ ਆਪੇ ਚਲੇ ਜਾਣ। ਜਦੋਂ ਕੋਈ ਉਹਨਾਂ ਦੀ ਸ਼ਰਨ ਚ ਆਉਂਦਾ ਜਾਂ ਕੋਈ ਉਹਨਾਂ ਦੇ ਸਾਥ ਭਾਲਦਾ ਮੰਗਦਾ, ਤੇ ਅਸੀਂ ਪੂਰੇ ਪੰਜਾਬ ਦੇ ਜਾਇਆਂ ਦੇ ਨਾਲ ਅਸੀਂ ਖਲੋਤੇ ਹਾਂ, ਦਿਨ ਪਰ ਰਾਤ ਖਲੋਤੇ ਹਾਂ। ਜਿਹੜਾ ਕੋਈ ਚੰਗਾ ਕੰਮ ਕਰਦਾ ਉਹਦੇ ਨਾਲ ਆ, ਭਾਵੇਂ ਤਰਨਾ ਦਲ ਲਾ ਲਈਏ, ਬਾਬਾ ਬਕਾਲਾ ਸਾਹਿਬ ਸਿੰਘ ਸਾਹਿਬ ਜਥੇਦਾਰ ਬਾਬਾ ਜੋਗਾ ਸਿੰਘ ਜੀ ਜਾਂ ਜਥੇਦਾਰ ਸਿੰਘ ਸਾਹਿਬ ਸੰਤ ਬਾਬਾ ਅਵਤਾਰ ਸਿੰਘ ਜੀ ਬਿਧੀ ਚੰਦੀਏ, ਚਾਹੇ ਬਾਬਾ ਬਲਵੀਰ ਸਿੰਘ ਲਾ ਲਈਏ, ਚਾਹੇ ਜਥੇਦਾਰ ਬਾਬਾ ਮਾਨ ਸਿੰਘ ਜੀ ਛਿਆਨਵੇਂ ਕਰੋੜੀ, ਕਿਉਂਕਿ ਇਹ ਸਾਰੇ ਹੀ ਪੰਥ ਦਾ ਭਲਾ ਚਾਹੁੰਦੇ ਆ। ਪਰ ਆਪਣੀਆਂ ਨਾਂ ਚਮਕਾਉਣ ਵਾਸਤੇ ਇੱਦਾਂ ਦੀਆਂ ਵੀਡੀਓ ਨਾ ਪਾਈਏ, ਕਿਉਂਕਿ ਸਾਨੂੰ ਪਤਾ ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਇਸੇ ਅੰਮ੍ਰਿਤਪਾਲ ਮਹਿਰੋਂ ਨੇ ਜਦੋਂ ਸਾਰੀਆਂ ਜਥੇਬੰਦੀਆਂ ਦੇ ਖਿਲਾਫ ਬੋਲਿਆ ਕਿ ਨਿਹੰਗ ਸਿੰਘਾਂ ਦਾ ਕੋਈ ਆਸ਼ਰਮ ਬਣਾਇਆ ਜਾਵੇ, ਜਿਹੜੇ ਨਿਹੰਗ ਸਿੰਘ ਮਤਲਬ ਕਿ ਵੀ ਬਜ਼ੁਰਗ ਹੋ ਜਾਂਦੇ ਆ, ਇੱਦਾਂ ਬੜਾ ਕੁਛ ਉਹਨੇ ਬੋਲਿਆ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਦੇ। ਉਦੋਂ ਦਾਸ ਅਤੇ ਜਥੇਦਾਰ ਬਾਬਾ ਨਰਾਇਣ ਸਿੰਘ ਜੀ ਹੀ ਇਹਨੂੰ ਹਰਿਮੰਦਰ ਸਾਹਿਬ ਪਰਿਕਰਮਾ ਕਰਾਉਣ ਵਾਸਤੇ ਨਾਲ ਗਏ ਸੀਗੇ, ਕਿਉਂਕਿ ਇਹਨੇ ਆਪ ਸਾਨੂੰ ਫੋਨ ਕੀਤਾ ਕਿ ਬਾਬਾ ਜੀ ਕਿ ਮੇਰੇ ਨਾਲ ਚੱਲੋ, ਕਿ ਮੇਰੇ ਖਿਲਾਫ ਉੱਥੇ ਕਈ ਨਿਹੰਗ ਸਿੰਘ ਜਥੇਬੰਦੀਆਂ ਬਿਧੀ ਚੰਦੀਆਂ ਦੇ ਸਿੰਘ ਬੈਠੇ ਆ ਔਰ ਬੈਠੇ ਵੀ ਸੀਗੇ। ਤੇ ਦਾਸ ਹੋਣਾਂ ਨੇ ਬਾਬਾ ਜੀ ਨਰਾਇਣ ਸਿੰਘ ਜੀ ਨਾਲ ਗੱਲ ਕਰਕੇ ਅਸੀਂ ਇਹਨੂੰ ਪੂਰੀ ਪਰਿਕਰਮਾ ਕਰਕੇ ਅਰਦਾਸ ਬੇਨਤੀ ਕਰਕੇ ਅਸੀਂ ਆਏ ਸੀਗੇ। ਤੇ ਮੈਂ ਸਮਝਦਾ ਕਿ ਇੱਦਾਂ ਦੀਆਂ ਵੀਡੀਓ ਪਾਉਣ ਨਾਲੋਂ ਤੇ ਸਾਨੂੰ ਇੱਕ ਮੁੱਠ ਹੋਣਾ ਚਾਹੀਦਾ। ਅਸੀਂ ਕਿਸੇ ਤੇ ਦੁਸ਼ਮਣਬਾਜ਼ੀ ਨਾ ਦਈਏ ਕਿ ਉਹ ਜਥੇਬੰਦੀ ਨਹੀਂ ਆ ਰਹੀ। ਸਾਰੀਆਂ ਜਥੇਬੰਦੀਆਂ ਤਿਆਰ ਆ, ਕਿਉਂਕਿ ਕਿਸਾਨਾਂ ਦਾ ਅੰਨ ਸਾਰੇ ਖਾਂਦੇ ਆ ਔਰ ਸਾਰੇ ਉਹਨਾਂ ਦੇ ਨਾਲ ਆ। ਉਦੋਂ ਨਾਲ ਆ ਜਦੋਂ ਉਹ ਆਪ ਪੰਥ ਦੀ ਸ਼ਰਨ ਵਿੱਚ ਆਣਗੇ, ਪੰਥ ਦਾ ਸਹਿਯੋਗ ਮੰਗਣਗੇ। ਓਨਾ ਚਿਰ ਨਹੀਂ ਜਿੰਨਾ ਚਿਰ ਉਹ ਆਪ ਨਹੀਂ ਆਉਂਦੇ, ਕਿਉਂਕਿ ਇਹੀ ਨਿਹੰਗ ਸਿੰਘ ਫੌਜਾਂ ਨੇ ਕਲਗੀਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਚੌਦਾਂ ਜੰਗਾਂ ਦੇ ਵਿੱਚ ਫਤਿਹ ਕਰਾਈ ਸੀਗੀ।
ਜੈਕਾਰਾ ਗਿਆ ਨਿਹਾਲ ਹੋ ਜਾਵੇ, ਸ਼ਹੀਦ ਸਿੰਘਾਂ ਚਰਨਾਂ ਨੂੰ ਭਾਵੇ। ਸਤਿ ਸ਼੍ਰੀ ਅਕਾਲ।
ਜੇਕਰ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਚਾਰ ਜੰਗਾਂ ਲੜੀਆਂ ਤੇ ਇਹ ਵੀ ਜੰਗਾਂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਪੰਥ ਨੇ ਫਤਿਹ ਕੀਤੀਆਂ ਸੀਗੀਆਂ। ਤੇ ਅੱਜ ਵੀ ਜੇਕਰ ਉਹ ਆਣਗੇ, ਕਿਉਂਕਿ ਉੱਨੀ ਵਾਰ ਨਿਹੰਗ ਸਿੰਘਾਂ ਨੇ ਹੀ ਦਿੱਲੀ ਫਤਿਹ ਕੀਤੀ।